ਦਿੱਲੀ ਦੀ ਸਾਰੀ ਕੈਬਨਿਟ ਯਮੁਨਾ ਨਦੀ ਤੇ ਪਹੁੰਚ ਗਈ ਹੈ, ਮਲੂਕ ਸਿੰਘ ਜੀ ਕਹਿ ਰਹੇ ਨੇ।
ਅੱਛਾ ਜੀ।
ਜੀ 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 ਜੀ।
ਦੇਖੋ, ਇਹ ਤਾਂ ਹੁਣ ਦੇਖੋ ਦਿੱਲੀ ਦੀ ਪੋਲਿਟਿਕਸ 'ਚ ਜਲਵਾ ਹੀ ਹੋਏਗਾ।
ਹੂੰ।
ਅੱਜ ਮਾਫ ਕਰਨਾ, ਇੱਕ ਖਬਰ ਆ ਰਹੀ ਹੈ ਦੈਨਿਕ ਭਾਸਕਰ ਦਾ ਜਿਹੜਾ ਹੈਗਾ ਵੈਬਸਾਈਟ, ਉਹਦੇ ਤੇ ਉਹ ਪਈ ਹੋਈ ਆ। ਉਹਨਾਂ ਨੇ ਇਹਨਾਂ ਦੇ ਵਿਧਾਇਕਾਂ ਨਾਲ ਗੱਲ ਕੀਤੀ, Aam Aadmi Party ਦੇ ਕੁਝ ਲੀਡਰਾਂ ਨਾਲ ਗੱਲ ਕੀਤੀ ਤੇ ਕੁਝ ਉਹਨਾਂ ਦੇ ਸੋਰਸਸ ਜਿਹੜੇ ਸੀਗੇ, ਉਹਨਾਂ ਨੇ ਕਨਕਲੂਡ ਕੀ ਕੀਤਾ।
ਜੀ।
ਉਹ ਕਹਿੰਦੇ ਆ ਕਿ Arvind Kejriwal ਪਾਰਟੀ ਦੇ ਵਿਸਥਾਰ ਵਾਸਤੇ, ਵਿਸਥਾਰ ਜਿਹਨੂੰ ਆਪਾਂ ਕਹਿ ਦਿੰਦੇ ਕਿ ਪਸਾਰ ਪੰਜਾਬੀ 'ਚ, ਐਕਸਪੈਂਸ਼ਨ, ਉਹਦੇ ਵਾਸਤੇ ਦਿੱਲੀ ਚੋਂ ਬਾਹਰ ਨਿਕਲ ਸਕਦੇ ਆ।
ਜੀ ਜੀ ਬਿਲਕੁਲ। ਹੂੰ। ਹੂੰ।
ਮਸਲਨ ਕਿ ਗੁਜਰਾਤ ਹੈ ਜਾਂ ਪੰਜਾਬ ਹੈ, ਕਿ ਉਹ ਇੱਥੇ ਜਾ ਕੇ ਤਰਜੀਹਾਂ ਬਦਲਣਗੇ ਆਪਣੇ, ਜਥੇਬੰਦਕ ਬਦਲਾਅ ਆ ਸਕਦੇ, ਲੀਡਰਸ਼ਿਪ 'ਚ ਬਦਲਾਅ ਆ ਸਕਦੇ, ਵਗੈਰਾ ਵਗੈਰਾ।
ਪੰਜਾਬ ਹੈ। ਜੀ।
ਇਹ ਗੱਲਾਂ ਮਤਲਬ ਕਿ ਰਿਪੋਰਟਰ ਨੇ ਰਿਪੋਰਟ ਦੇ ਵਿੱਚ ਕਹੀਆਂ ਨੇ ਕਿ ਸਾਡੇ ਨਾਲ ਉਹਨਾਂ ਨੇ ਗੱਲਬਾਤ ਕਰਦੇ ਆ, ਨਾਂ ਨੂੰ ਨਹੀਂ ਛਾਪੇ ਜਾਂਦੇ, ਕੁਛ ਨਾਂ ਉਹਨਾਂ ਨੇ ਦਿੱਤੇ ਵੀ ਆ ਵਿੱਚ।
ਹੂੰ ਹੂੰ। ਸਾਹਮਣੇ ਆ ਰਹੀਆਂ ਨੇ, ਬਿਲਕੁਲ। ਜੀ।
ਉਹਦੇ 'ਚ ਕੀ ਹੋਏਗਾ ਸਾਹਿਬ ਕਿ ਦਿੱਲੀ 'ਚ ਫਿਰ ਜ਼ਿੰਮੇਵਾਰੀ ਚਲੇ ਜਾਏਗੀ ਬੀਬੀ ਆਤਿਸ਼ੀ ਕੋਲ।
ਹੂੰ।
ਬੀਬੀ ਆਤਿਸ਼ੀ ਵੀ ਵੈਸੇ ਇੱਕ ਫਿਲਮ ਵੀ ਸੀ ਆਤਿਸ਼, ਸੰਜੇ ਦੱਤ ਤੇ ਅਦਿੱਤ ਪੰਚੋਲੀ ਦੀ ਯਾਰੀ ਦੋਸਤੀ 'ਚ ਅੱਜ ਗੱਲਾਂ ਚੱਲੀਆਂ ਤੇ ਬੜੀ ਤਗੜੀ ਜਿਹੀ, ਕਹਿੰਦਾ ਚੱਲ ਬਾਬਾ ਤੇਰੀ ਟਾਂਗ ਲੈਣੇ ਚੱਲਦੇ ਆ।
ਹੂੰ ਜੀ।
ਤਾਂ ਗੱਲ ਇਹ ਆ ਕਿ ਬਈ ਬੀਬੀ ਆਤਿਸ਼ੀ ਜਿਹੜੀ ਆ ਉਹ ਖੁਦ ਅੰਦੋਲਨ ਚੋਂ ਨਿਕਲੇ ਲੀਡਰ ਆ।
ਹੂੰ। ਹੂੰ।
ਹੁਣ ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਪਹਿਲੀ ਗੱਲ ਤੇ ਕਿ ਜੋ ਸਬਸਿਡੀ ਤੰਤਰ ਉੱਥੇ ਚੱਲਦਾ ਹੈ ਉਸ ਨੂੰ ਚੱਲਦਾ ਰੱਖਣਾ ਹੈ ਭਾਜਪਾ ਨੇ, ਕਿਉਂਕਿ ਖੁਦ ਮੋਦੀ ਸਾਹਿਬ ਨੇ ਵਚਨ ਦਿੱਤਾ ਕਿ ਅਸੀਂ ਚੱਲਦੀਆਂ ਸਕੀਮਾਂ 'ਚ ਕੋਈ ਬਦਲਾਅ ਨਹੀਂ ਲਿਆਵਾਂਗੇ।
ਜੀ। ਹੂੰ।
ਇੱਕ ਚੈਲੰਜ। ਦੂਜਾ ਚੈਲੰਜ ਕਿ ਔਰਤਾਂ ਨੂੰ ਅਸੀਂ 2500 ਦੇਣਾ ਜੀ, ਸਿਲੰਡਰ ਦੇਣਾ, ਵਗੈਰਾ ਵਗੈਰਾ ਵਗੈਰਾ।
ਜੀ।
ਕੱਲਾ ਔਰਤ ਚਿਹਰਾ ਮੁੱਖ ਮੰਤਰੀ ਦਾ ਦੇ ਕੇ ਤੇ ਨਹੀਂ ਨਾ ਸਰਨਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਐਕਸਟਰਾ ਕਰਨੀਆਂ ਪੈਣਗੀਆਂ।
ਹੂੰ ਹੂੰ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਕਿ ਜੋ ਜਮਨਾ ਵਾਲੇ ਮਾਮਲੇ ਜਿੱਦਾਂ ਸਫਾਈ ਦਾ ਜਾਂ ਇਹ ਸਾਰਾ, ਸਭ ਤੋਂ ਤਗੜਾ ਕਿ ਕੂੜੇ ਦੇ ਪਹਾੜ ਨੇ ਉੱਥੇ, ਸ਼ਾਇਦ ਰਜੀਵਪੁਰਾ ਇਲਾਕਾ ਕਿ ਉਹ ਐਸਾ, ਤਾਂ ਮਤਲਬ ਕਿ ਉਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਕਰਨੀਆਂ ਪੈਣੀਆਂ।
ਹੂੰ। ਹੂੰ। ਜੀ ਜੀ ਜੀ।
ਨਹੀਂ ਤੇ Aam Aadmi Party ਵਾਲੇ ਜਿਹੜੇ ਆ ਨਾ, ਉਹ ਸਰਕਾਰ 'ਚ ਹੁੰਦਿਆਂ ਤੇ ਹੁੰਦੇ ਨੇ ਉਹ ਹੋਰ, ਤੇ ਜੇ ਵਿਰੋਧੀ ਧਿਰ 'ਚ ਫਿਰ ਭੂਤ ਨੇ ਹੁੰਦੇ ਨੇ, ਉਹ ਚੰਬੜ ਜਾਂਦੇ ਆ ਜੀ, ਪਿੱਛੇ ਪੈ ਜਾਂਦੇ ਆ।
ਹੂੰ। ਜੀ।
ਆ ਪੰਜਾਬ 'ਚ ਕੀ ਸੀ?
ਮਤਲਬ ਹੂੰ।
ਹਾਂ, ਇੰਨੀ ਮੰਜੀ ਠੋਕਦੇ ਸੀਗੇ ਸੱਤਾਧਾਰੀਆਂ ਦੇ, ਐਡਾ ਤਕੜਾ ਇਹਨਾਂ ਦਾ IT network ਸੀਗਾ ਜੀ, ਮਤਲਬ ਕਿ ਭੂਤਨੀ ਭਲਾਈ ਰੱਖਦੇ ਸੀਗੇ।
ਹੂੰ। ਮਤਲਬ ਚੈਲੰਜ ਉੱਥੇ ਵੱਡਾ ਹੈ।
ਇਹ ਉੱਥੇ ਬਿਲਕੁਲ ਉੱਥੇ ਨੱਕ 'ਚ ਦਮ ਕਰ ਦੇਣਗੇ ਇਹ ਆਤਿਸ਼ੀ ਜੀ ਨੇ।
ਜੀ। ਇਕੱਲਾ ਸਰਕਾਰ ਬਣਾਉਣ ਤੱਕ ਨਹੀਂ ਸੀ, ਅੱਗੇ ਵੀ।
ਤੇ ਕੱਲ੍ਹ ਹੀ ਮੈਨੂੰ ਲੱਗਦਾ ਕਿ ਵਧਾਈ ਦਿੰਦੇ ਆ, ਇਹਨਾਂ ਨੂੰ ਯਾਦ ਕਰਾ ਦਿੱਤਾ ਸੀ ਕਿ ਹੁਣ ਕੰਮ ਵਾਲੇ ਪਾਸੇ ਆ ਜਾਓ, ਤਾਂ ਇਹ ਉੱਥੇ ਨੱਕ 'ਚ ਦਮ ਕਰਨਗੇ ਪੂਰਾ।
ਹੂੰ। <laughs> ਜੀ ਜੀ ਚਲੋ।
ਇਹ ਵਿਰੋਧੀ ਧਿਰ 'ਚ ਹੁੰਦੇ ਆ, ਇਹ ਤੁਹਾਨੂੰ ਮੈਂ ਦੱਸਿਆ ਨਾ, ਤਾਂ ਇਹ ਤਾਂ ਬੜੇ ਟੁੱਟ ਟੁੱਟ ਕੇ ਜਿਵੇਂ ਗਾਣਾ ਨਾ ਪੈਂਦੇ ਸਾਰੇ ਉੱਡ ਉੱਡ ਮਿੱਤਰਾ, ਗਾਂਹ ਤੋਂ ਕੀ ਗਾਉਣਾ ਆ, ਤੇ ਉਹ ਇਹ ਉੱਡ ਉੱਡ ਪੈਣ ਵਾਲਾ ਹੀ ਆ ਜਦੋਂ ਵਿਰੋਧੀ ਧਿਰ 'ਚ ਹੁੰਦੇ ਆ ਜੀ।
ਹੂੰ। ਹੂੰ। <laughs> ਜੀ। ਜੀ। ਹੂੰ ਹੂੰ ਹੂੰ। ਜੀ ਜੀ ਜੀ। ਬਿਲਕੁਲ ਦੋਸਤੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੇ ਪ੍ਰੋਗਰਾਮ ਕਰ ਦਿਓ ਸ਼ੇਅਰ ਥੋੜ੍ਹਾ ਜਿਹਾ ਹੋਰ, ਗੱਲਾਂ ਬਾਤਾਂ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਵਗੈਰਾ ਜਿਹੜੀ ਚੱਲਦੀ, ਕੋਈ ਹੋਰ ਤੁਹਾਨੂੰ ਕਲਿੱਪ ਵਗੈਰਾ ਚੰਗੀ ਲੱਗਦੀ ਹੁੰਦੀ ਹੈ ਤੇ ਉਹ ਵੀ ਸ਼ੇਅਰ ਕਰ ਦਿਆ ਕਰੋ ਨਾਲ ਨਾਲ।